ਕੱਦੂ ਤਾਂ ਦੇਖੀ।
ਆ ਗਈ ਮੈਂ, ਇੱਧਰ ਹੀ ਆ ਗਿਆ।
ਦਿਖਾ ਕੱਦੂ ਸਾਰੇ, ਕਿੰਨੇ ਕੱਦੂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਬੇਲ ਤੇ ਬਾਰਾਂ ਤੇਰਾਂ ਕੱਦੂ ਲੱਗ ਰਹੇ ਨੇ। ਹੈਗੇ ਵੀ ਕਿੱਡੇ ਕਿੱਡੇ ਨੇ।
ਇੱਕ ਨਾ ਇੱਕ ਨਾਲ ਹੀ ਵਾਓ।
ਆਹ ਤਾਂ ਛੋਟੇ ਛੋਟੇ ਨੇ, ਕੱਚੇ ਕੱਚੇ ਨੇ। ਆਹ ਤਾਂ ਜਿੰਨੇ ਕੱਚੇ ਨੇ, ਛੋਟੇ ਛੋਟੇ।
ਇਹਦਾ ਖਰਬੂਜਾ ਹੀ ਲੱਗਦਾ ਨਾ।
ਇੱਧਰ ਵੱਡੇ ਨੇ।
ਇੱਕ ਹਾ ਲੱਗਿਆ ਪਿਆ ਵੱਡਾ।
ਆਈ ਮੇਰੀ ਬਣਾ ਕੇ ਸਾਗ ਤੋੜ।
ਇੱਧਰ ਨਹੀਂ ਰੋੜੀਆਂ।
ਤੋੜੀ ਜਾਂਦੀ ਕਹਿੰਦੀ ਸਾਗ ਤੋੜ ਮੈਂ ਤਾਂ ਰੱਖਾ ਬਣਾ ਤਾ। ਆ ਗੋਭੀ ਖਾ ਕੇ ਰਾਤ ਕੱਤੇ
ਸਾਰੀ ਗੋਭੀ ਉਹ ਕਿੱਥੇ ਖਾ ਗਏ ਹਨਾ? ਸਾਰੇ ਸਿਰੇ ਤੱਕ ਹੀ ਖਾਧੀ ਪਈ ਹੈ ਗੋਭੀ।
ਪਰ ਗੋਭੀ ਸਵਾਦ ਹੋਊਗੀ।
ਕਿੱਥੇ ਤੱਕ ਹੀ ਖਾ ਗਏ?
ਕੌਣ ਖਾ ਗਏ?
ਕਿੱਥੇ ਖਾ ਗਏ?
ਇੱਥੇ ਖਾ ਕੇ ਰਾਤ।
ਪਾਪੇ ਨੇ।
ਜਿਹੜੇ ਜਿਹੜੇ ਕੁੱਤੇ ਨੇ ਸਾਰੇ ਸਿਰੇ ਤੱਕ ਹੀ ਖਾ ਗਏ। ਲੈ ਦੇਖੋ, ਉਹ ਇੱਧਰ ਨਹੀਂ, ਇੱਧਰ ਨਹੀਂ ਕਿਤੇ ਮੂੰਹ ਮਾਰਿਆ ਹੈਗਾ।
ਤਾਂ ਤਾਂ ਕੁੱਤੇ ਭੌਂਕਦੇ ਤੇ
ਗੋਭੀ ਗੋਭੀ ਵਾਲੀ ਬਾਟਾ ਸਾਰੀ ਖਾ ਗਏ ਸਿਰੇ ਤੱਕ।
ਬਸ ਇਸੇ ਵੱਟ ਤੇ ਇਸੇ ਵੱਟ ਉੱਤੋਂ ਹੀ ਲੰਘੇ ਨੇ। ਉੱਥੇ ਦੋ ਕਬਾੜਾਂ ਉੱਥੇ ਹੀ ਨੇ, ਬਸ ਉਹ ਲਸਣ ਦੇ ਗੰਡਲੇ ਖਾਦੇ ਹੋਏ ਨੇ।
ਹਾਂ, ਗੋਭੀ ਜਮੀ ਨੀ ਛੱਡੀ ਹੈਗੀ।
ਮੈਂ ਕਿਹਾ ਅੱਜ ਦੁਕਾਨ ਵੀ ਨਹੀਂ ਖੋਲੀ ਭੈਣੇ, ਦੁਕਾਨ ਖੋਲ ਖੋਲਤੀ ਗੀ ਸਵੇਰੇ।
ਖੋਲ ਤਾਂ ਦਿੱਤੀ। ਹਾਂ।
ਠੀਕ ਬੋਲਿਆ ਕਰ ਨਾਲ ਮਾੜਾ ਜਿਹਾ।
ਤਾਏ।
ਬਣਾ ਲਾ, ਮੈਂ ਤਾਂ ਕਹਿੰਦੀ ਸਾਗ ਤੋੜਦੀ ਆ ਭਾਈ, ਬਣਾ ਲਾ ਮੇਰੀ। ਮੈਂ ਭਿੱਜੀ ਪਈ ਆ ਸਾਗ ਤੋੜਦੀ, ਸਾਗ ਤੋੜਦੀ ਮੈਂ ਭਿੱਜੀ ਪਈ ਆ, ਮੈਂ ਤਾਂ ਕਿਹਾ ਬਣਾ ਲਾ।
ਆ ਛੱਡਤਾ ਕੱਲਾ ਫੁੱਲਾ।
ਤਰੇਲ ਨਾਲ ਭਿੱਜ ਗਈ।
ਹੁਣ ਸਾਰੀ ਭਿੱਜੀ ਮੈਂ ਵਿੱਚ ਵੜ ਕੇ ਤੋੜਿਆ ਸਾਗ।
ਮੰਮੀ, ਆ ਫੁੱਲ ਛੱਡਤਾ ਕੱਲਾ, ਇਹ ਖਰਾਬ ਹੋਊਗਾ।
ਉਹ ਵੀ ਵੱਢਣਾ ਸੀ।
ਮੈਂ ਕਹਿੰਦੀ ਉਹ ਉੱਧਰ ਛੋਟਾ, ਉੱਧਰ ਵਧੀਆ ਨਹੀਂ ਹੋਊਗਾ?
ਕਿੱਧਰ?
ਉਹ ਪਰਲੇ ਕਿਆਰੇ
ਕੱਲ ਤਾਂ ਮਾਇਆ ਵਿੱਚ ਵੜ ਜਾ ਆ ਕੇ ਇਹਦੇ ਵਿੱਚ ਤੋੜੀਏ ਤੇ ਨਾਲੇ ਮੈਨੂੰ ਜਿਵੇਂ ਉੱਥੇ ਨੂੰ ਲੱਭ ਕੇ ਬਣਾਇਆ ਉਹ ਖੂਹ ਜਿਹਾ ਮੈਂ ਬਣਾ ਲੈਂਦਾ।
ਇੱਥੇ ਐ ਬਣੂ।
ਉਹ
ਹਵਾ ਚੱਲ ਰਹੀ ਹੈ ਨਾ ਸੁਰੀਲੀ ਸੁਰੀਲੀ।
ਆਹੋ, ਠੰਡ ਤਾਂ ਹੁਣ ਹੋਈ ਐ।
ਜਿਹੜਾ ਸਾਈਕਲ ਮਾਰਦਾ ਉਹਦੇ ਘਰ ਵਾਲਾ, ਜਿਹੜਾ ਫੌਜੀ ਆ, ਕਹਿੰਦਾ ਕੱਦੂ ਤਾਂ ਕਹਿੰਦਾ ਸੁੱਥੇ ਨੇ ਕੱਦੂ ਫੜੇ ਨੇ, ਕਹਿੰਦਾ ਉਹ ਤਾਂ ਤੋੜ ਲਾ, ਕਹਿੰਦਾ ਸਾਗ ਬਣਾਉਣੇ, ਕਹਿੰਦਾ ਕੱਦੂ ਦਾ ਕਹਿੰਦਾ ਖਾਂਦਾ, ਕਹਿੰਦਾ ਮੌਸਮ ਬਦਲ ਗਿਆ, ਕਹਿੰਦਾ ਤਾਂ ਹੀ ਸਾਗ ਤੋੜਦੀ ਆ, ਫਿਰ ਭਿੱਜੀ ਫਿਰਦੀ ਆ।
ਚੁੱਪ ਕਰ ਜਾ। ਲੈ ਜਾਓ ਜਿਹੜੇ ਖਾਣੇ ਨੇ ਕੱਦੂ ਇਹਦੇ।
ਕਹਿੰਦਾ ਮੈਂ ਤਾਂ ਕਹਾ ਲੱਗੀ ਸੀ
ਜੇ ਕਿਸੇ ਨੇ ਕੱਦੂ ਦੀ ਜੇ ਕਿਸੇ ਨੂੰ ਕੱਦੂ ਦੀ ਸਬਜ਼ੀ ਪਸੰਦ ਹੈ, ਕੱਦੂ ਨੇ ਖਾਣੇ ਨੇ, ਤਾਂ ਆਪਣੇ ਵਾਧੂ ਲੱਗ ਰਹੇ ਨੇ। ਆ ਲੈ ਜਾਓ ਕੱਦੂ।
ਇੱਕ ਕੱਦੂ ਨਾਲ ਹੀ ਚਾਰ ਪੰਜ ਰੰਗ ਸਰ ਜੂਗਾ।
ਕੱਦੂ ਵੀ ਵੱਡੇ ਵੱਡੇ ਨੇ।
ਤਾਂ ਹੀ ਤਾਂ ਕਹਿੰਨੀ ਪਈ ਆ।
ਮੈਂ ਸਿੰਪਲ ਸੇ ਬਣਾਇਆ ਕਰ, ਤਾਂ ਹੀ ਤਾਂ ਉਹ ਛੇਤੀ ਪਾ ਦਿੰਦੇ ਨੇ।
ਸੋਹਣੀ ਆ ਰਹੀ ਆ।
ਮੈਂ ਕਹਿੰਦੀ ਹੋ ਗਿਆ।
ਮੈਂ ਤੇਰੇ ਲਈ ਸਾਰੀ ਤੋੜ ਕੇ ਕੋਈ ਕੰਮ ਨਹੀਂ, ਦਸ ਕੇ ਨਹੀਂ ਹੈਗੇ। ਇਹਦਾ ਤਾਂ ਹੁਣ ਮੈਂ ਤੈਨੂੰ ਕਹਿੰਦਾ ਤੇ ਨਿਕਲ ਨੂੰ ਆਇਆ ਭਾਈ ਵੀ ਇਹ ਦੇਖਦੇ ਫਿਰਦੀ ਭਾਈ ਕੱਲ ਨੂੰ ਆਇਆ ਮੈਂ ਨਾ ਮਾਇਨੀ ਕੋਈ ਇਹ ਤੇ ਤੂੰ ਇੱਧਰ ਉੱਧਰ ਤੋੜ ਕੇ ਲੈ ਗਈ ਤੋੜ ਕੇ।
ਫੜ ਗਈ ਜੀ
ਇਹ ਤਾਂ ਹੋਇਆ ਪਿਆ ਸਾਗ ਤਾਂ ਬਣ ਗਿਆ ਸਾਗ ਤਾਂ ਉਹ ਗੰਦਲਾਂ ਸੋਹਣੀ ਹੋ ਤੋੜ ਕੇ ਲਈ।
ਮੈਂ ਤੂੰ ਇਧਰੋਂ ਲੈ ਜਾ, ਦੇਖਿਆ ਪਈ ਉਹਨਾਂ ਦੀ ਬਣਾ ਕੇ ਆਉਂਦਾ ਖੜੋਨੀਆਂ ਵਾਲਿਆਂ ਦੀ।
ਛੋਟੇ ਛੋਟੇ ਚੁਕੰਦਰ ਵੀ, ਵੱਡੇ ਵੱਡੇ ਚੁਕੰਦਰ ਵੀ ਲੱਗ ਰਹੇ ਨੇ। ਦੇਖੋ ਗਾਇਸ, ਚੁਕੰਦਰ ਇਹ ਉਹ ਦੇਖੋ ਸਿਰੇ ਤੱਕ ਲੱਗ ਰਹੇ ਆ। ਆਹ ਜਿਹੜੇ ਗੁਲਾਬੀ ਗੁਲਾਬੀ ਜਿਹੇ ਆ, ਕਚੁੰਦਰ, ਪਤਾ ਨਹੀਂ ਚੁਕੰਦਰ, ਸਿਕੰਦਰ ਕਹਿੰਦੇ ਇਹਨਾਂ ਨੂੰ ਜਾਂ ਚੁਕੰਦਰ, ਸਿਕੰਦਰ।
ਉਹ ਜਿਹੜੀ ਜਿਹੜੀ ਉਹ ਪਾ ਰਹੀ ਨੇ
ਦੇਖੋ, ਆ ਦੇਖੋ ਤੁਸੀਂ, ਆ ਸਾਡੀ ਸਾਰੀ ਬਲਦੇ ਆ ਟੱਟੇ ਖਾ ਗਏ ਹਨਾ ਗੋਭੀ
ਵਰਦੇ ਜਾਂ
ਜੋ ਵੀ ਨੇ ਸਾਰੀ ਖਾ ਗਏ, ਪੱਤੇ ਪੱਤੇ ਛੱਡ ਗਏ। ਆ ਦੇਖੋ, ਗੋਭੀ ਸਾਰੀ ਖਾ ਗਏ।
ਬਾਹਰ ਲੋਕ ਸਾਗ ਸਵੇਰੇ ਧਰਦੇ ਨੇ, ਆਪਾਂ ਪਿਛਲਾ ਪਹਿਰ ਧਰਦੇ ਆ।
ਆਪਾਂ ਹੁਣ ਇਹਦਾ ਕੱਪੜੇ ਸੁਕਾ ਲਾਂਗੇ ਨਾ, ਸਾਗ ਧਰ ਲਾਂਗੇ ਦੋਨੇ ਜਣੇ।
ਦੁਪਹਿਰ ਸਵੇਰੇ ਧਰੇ ਸਾਗ ਤਾਂ।
ਓਕੇ ਨਿਕਲਿਆ।
ਸਵੇਰੇ ਕੰਮ ਨੀ ਲੋਟ ਆਉਂਦਾ। ਇਹ ਦੇਖ ਲੈ ਕੱਪੜੇ ਬੜਾ ਲੱਗਦਾ ਉਹਨਾਂ ਦੀ ਲਾ ਲੈ, ਗੱਡੀ ਜਾਂਦੀ ਨੇ, ਬੱਸ ਜਾਂਦੀ ਨੇ।
ਹੁਣ ਕੀ ਤੋੜਦਾ
ਸਾਰੇ ਕਬੂਤਰ ਚਿੜੀਆਂ ਡਾਕੂ
ਆਪਣੇ ਢਿੱਡ ਦਾ ਆਪਣੇ
ਤੂੰ? ਕੀ ਕਹਿ ਲੱਕੀ ਫਿਰਦਾ?
ਯਾਰ ਕੱਚੀ ਗੋਲੀ ਪਈ
ਦਿਮਾਗ ਵਾਲਾ ਹੋ ਗਿਆ, ਕੱਲ ਨੂੰ ਦਿਮਾਗ ਕਰ ਲਈ ਸਮਾਨ
ਥੱਲੇ ਡਿੱਗੀ ਬਾਲੀ ਦੂਰ ਨਹੀਂ।
ਧਨੀਆ ਤਾਂ ਆਪਣੀ ਜਮੀ ਵੀ ਨਹੀਂ ਹੈਗਾ ਨਾ।
ਤਾਂ ਹੁੰਦਾ ਨਹੀਂ ਤਾਂ ਰੋਜ਼ ਮੁੱਕਦੇ। ਉਹ ਬਾਪੂ ਜੀ ਬਣਾ ਕੇ ਲਿਆ ਪਾਲਕ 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 ਹੈ,
ਇਹ ਮੇਥੇ ਨੇ, ਆ ਮੇਥੇ ਨੇ, ਪਾਲਕ ਹੈ ਨਾ,
ਤੈਨੂੰ ਵੀ ਨੀ ਪਤਾ। ਮੁੱਕ ਤੇ ਨਹੀਂ।
ਪਤਾ ਹੀ ਨਹੀਂ ਲੱਗਦਾ, ਇੱਕੋ ਨਾਲ ਦੇ ਤਾਂ ਹੁੰਦੇ ਨੇ ਸਾਰੇ।
ਮਿੱਤਰਾਂ ਦੇ ਸੈਂਟਰ 'ਚ।
ਆ ਗੋਭੀ ਨਹੀਂ ਪਤਾ ਲੱਗਿਆ ਇਹਨਾਂ ਨੂੰ, ਪੀਲੀ ਪਿੰਕ ਪਿੰਕ ਹੋ ਰਹੀ ਹੈ। ਚਲੋ, ਇੱਧਰ ਆਪਣੀ ਦਾਦੂ ਜੀ।
ਦੇਖੋ ਇੱਧਰ ਆਪਣਾ ਡੌਗੀ ਆਰਾਮ ਨਾਲ ਬੈਠਾ ਹੈ। ਮੈਂ ਲਾਇਆ ਸੀਗਾ ਆਪਣੇ ਉੱਥੇ। ਦੇਖ, ਉਹ ਵੀ ਪਈਆਂ ਨੇ ਬਹੁਤ ਸਾਰੀਆਂ।
ਆਇਆ ਨੇ।
ਭਾਰੀ ਨੇ, ਚੱਕੀਆਂ ਘੱਟ ਜਾਂਦੀਆਂ ਨੇ। ਓਏ, ਗੋਲੀ ਜੀ ਚੱਕੀ ਫਿਰਦਾ, ਉਹਨੂੰ ਵੀ ਠਾਤਾ ਪਾਗਲ।
ਇਹ 'ਚ ਕਿਹੜਾ ਗੋਲੀ ਆਈ ਆ?
ਫਿਰ ਵੱਜਦਾ ਤਾਂ ਹੈਗਾ ਪੜਾਕਾ।
ਪੜਾਕਾ ਵੱਜਦਾ ਇਹ ਤਾਂ। ਹੁਣ ਚੜਾ ਕੇ ਦਿਖਾਵਾਂ? ਆਪਣੀ ਮੜਾ ਜਿਹਾ ਆਇਆ। ਇਹ ਦੂਜੀ ਸਰੋਂ, ਦੂਜੀ ਸਰੋਂ ਆਏ, ਪਤਾ ਨਹੀਂ ਪਾਪਾ ਸਰੋਂ।
ਸਲ ਲਾ ਦਾਂਗੇ। ਇਹ ਦੁਪੱਟੇ ਵੀ ਰਹਿੰਦੇ ਨੇ ਸੱਚ, ਦੁਪੱਟੇ ਡਾਈ ਕਰਵਾ ਕੇ ਲੈ ਕੇ ਆਉਣੇ ਨੇ। ਆਹ ਇਸ ਤਰ੍ਹਾਂ ਬਣਾਇਆ, ਮਲਟੀ ਕਲਰ ਦੀਆਂ ਬੂਟੀਆਂ ਸਾਰੀਆਂ ਸਿੰਗਲ ਸਿੰਗਲ, ਤੇ ਬਾਕੀ ਦੇ ਘੇਰ ਦਾ ਕੰਮ ਹੈ ਇੱਕ। ਹੈਂਗਰ ਕਿੱਥੇ ਨੇ? ਸਵੇਰੇ ਇਹਨਾਂ ਨੇ ਦੁਪੱਟੇ ਡਾਈ ਕਰਵਾ ਕੇ ਲਿਆਉਣੇ, ਡੈਡੀ ਨੂੰ ਫੜਾਵਾਂ ਕੱਢ ਕੇ ਹੁਣ ਕਰਾ ਲਿਆ ਉਹਨਾਂ ਦੇ ਦੁਪੱਟੇ, ਲੈਸਾਂ ਰਹਿ ਜਾਣਗੀਆਂ ਫਿਰ।
ਜੀ ਵੀਡੀਓ ਤਾਂ ਡੇਲੀ ਅਪਲੋਡ ਕਰਦਿਆ ਕਰੀਏ, ਪਰ ਥੋੜ੍ਹਾ ਜਿਹਾ ਟਾਈਮ ਘੱਟ ਹੈ, ਬਿਜੀ ਜ਼ਿਆਦਾ ਆ। ਚਲੋ ਜਿੰਨਾ ਕੁ ਸਰਕਲ ਚੱਲਦਾ ਸਹੀ ਹਲੇ ਚਲਾਉਂਦੇ ਹਾਂ। ਅਤੇ ਬਾਕੀ ਹੁਣ ਸ਼ੋਪ 'ਤੇ ਕਈ ਵਾਰ ਸਵੇਰੇ ਕਸਟਮਰ ਆ ਜਾਂਦੇ, ਜਦੋਂ ਆਉਣਾ ਪੈ ਜਾਂਦਾ। ਵੈਸੇ ਹਾਲੇ ਆਪਾਂ ਤਿਆਰ ਹੋ ਕੇ ਆਉਂਦੇ ਹਾਂ ਸ਼ੋਪ 'ਤੇ, ਉਸ ਤੋਂ ਬਾਅਦ ਸੂਟ ਵਰਕ ਕਰਨਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਹੜਾ ਮਸ਼ੀਨ ਵਰਕ ਜਿਹੜਾ ਆਪਾਂ ਸੂਟ ਕਰ ਰਹੇ ਹੈਗੇ। ਅਤੇ ਚਲੋ ਜੀ ਆਪਾਂ
ਆਹ ਸੂਟ ਵੀ ਕਿੰਨਾ ਸੋਹਣਾ ਰੈਡੀ ਹੋਇਆ, ਬਲੈਕ ਰੰਗ ਦਾ ਪਸ਼ਮੀਨੇ ਦੇ ਉੱਪਰ। ਬਾਕੀ ਵੀਡੀਓ ਪੂਰੀ ਫੁੱਲ ਡਿਟੇਲ ਆਰ ਕੇ Numberdar ਬੁਟੀਕ ਤੇ ਦੇਵਾਂਗੇ। ਵਰਕ ਬਹੁਤ ਸੋਹਣਾ ਹੋਇਆ ਹੈਗਾ। ਆਹ ਬਾਹਾਂ ਦਾ ਵਰਕ ਆ ਗਿਆ, ਆਹ ਬਾਜੂ ਦਾ ਵਰਕ ਹੈ। ਬਾਜੂ ਦਾ ਵਰਕ ਵੀ ਬਹੁਤ ਸੋਹਣਾ ਕੀਤਾ, ਜਿਵੇਂ ਸੇਮ ਬੇਲ ਚੌਕ ਤੇ ਬਣੀ ਹੋਈ ਉਵੇਂ ਬਾਜੂ ਤੇ ਬਣੀ ਹੋਈ ਹੈ।
ਇਹਦੇ ਨਾਲ ਤਾਂ ਇੱਕ ਹੋਰ ਵੀ ਆ।
ਹੂੰ
ਇਹਨਾਂ।
ਹੂੰ ਇਹ ਵੀ ਆਰ ਕੇ ਨੰਬਰਦਾਰ ਦੇ ਵੀ ਬੁਟੀਕ ਤੇ ਵੀਡੀਓ ਬਣਾਵਾਂਗੇ ਸੂਟਾਂ ਦੀ ਪੂਰੀ।
ਇਬਨ ਡਿੱਗੀ ਜਾਂਦਾ ਸੀ ਬਾਹਰ ਖੜਾ ਸੀ।
ਇਹ ਵਾਲਾ ਸੂਟ ਜੀ ਆਪਾਂ ਸਿਲਕ ਪਸ਼ਮੀਨੇ 'ਤੇ ਤਿਆਰ ਕਰ ਰਹੇ ਹਾਂ, ਘੇਰੇ ਦਾ ਵਰਕ। ਇਹ ਕਿਸੇ ਸਿਆਣੇ ਜਿਹੇ ਦਾ ਸੂਟ ਆ ਲੇਡੀਜ਼ ਦਾ, ਅਤੇ ਮਤਲਬ ਕਿ ਇਹਨੂੰ ਇੱਕ ਘੇਰੇ 'ਤੇ ਵੇਲ ਬਣਾਈ ਹੈ, ਇੱਕ ਬਾਜੂ 'ਤੇ ਆਪਾਂ ਵੇਲ ਬਣਾਈ ਹੈ। ਆਪਾਂ ਜਿਹੜਾ ਇਹ ਵਰਕ ਆਪਾਂ ਮਸ਼ੀਨ 'ਤੇ ਕਰਦੇ ਹਾਂ ਅਤੇ ਸਿਲਕ ਪਸ਼ਮੀਨੇ ਦੇ ਉੱਪਰ ਇਹ ਤਿਆਰ ਹੋਇਆ, ਜੋ ਪ੍ਰੋਪਰ ਸੂਟ ਰੈਡੀ ਹੋਏਗਾ, ਤੁਹਾਨੂੰ ਆਰ ਕੇ Numberdar ਬੁਟੀਕ ਚੈਨਲ ਦੇ ਉੱਪਰ ਵੀਡੀਓ ਮਿਲੂਗੀ ਆਪਣੀ।